ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਿਊ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਟ੍ਰੈਂਡ ਬਹੁਤ ਵਾਇਰਲ ਹੋ ਰਹੇ ਨੇ ਹਨਾ Punjabi ਕਲਚਰ ਦੇ ਵਿੱਚ, Punjabi ਸੂਟਾਂ ਦੇ ਰਿਲੇਟਡ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਤੇ ਜਿਹੜੇ ਟ੍ਰੈਂਡ ਚੱਲ ਰਹੇ ਨੇ ਤੇ ਨਾਲੇ ਅੱਗੇ ਵੀ ਚੱਲਣਗੇ ਉਹ ਹਨਾ ਥੋੜਾ ਟਾਈਮ ਹੋਰ। ਜਿਵੇਂ ਹੁਣ ਆਹ ਵਾਲੀਆਂ ਲੈਸਸ ਨੇ, 2-3 ਸਾਲ ਤੋਂ ਚੱਲ ਰਹੀਆਂ ਨੇਗੀਆਂ ਕਮ ਸੇ ਕਮ, ਤੇ ਹਲੇ ਵੀ ਚੱਲ ਰਿਹਾ ਇਹਨਾਂ ਦਾ ਟ੍ਰੈਂਡ ਬਹੁਤ ਜ਼ਿਆਦਾ। ਇਹ ਯੂਜ਼ ਕੀਤੀਆਂ ਜਾਂਦੀਆਂ ਨੇ ਸੂਟਾਂ ਤੇ ਹਨਾ, ਪਲੇਨ ਸੂਟਾਂ ਤੇ ਵੀ ਇਹਨਾਂ ਦੀ ਡਿਜ਼ਾਈਨਿੰਗ ਬਣਾਈ ਜਾਂਦੀ ਹੈ ਤੇ ਵਰਕ ਵਾਲਿਆਂ ਤੇ ਵੀ ਬਣਾਈ ਜਾਂਦੀ ਹੈ ਤੇ ਪ੍ਰਿੰਟਡ ਸੂਟਾਂ ਤੇ ਵੀ, ਜਿਵੇਂ ਕਿ ਮੈਂ ਪਾਇਆ ਹੋਇਆ ਹੈ ਨਾ, ਪ੍ਰਿੰਟਡ ਸੂਟਾਂ ਤੇ ਵੀ ਜਿਵੇਂ। ਤਾਂ ਫਿਰ ਆਪਾਂ ਉਹ ਟ੍ਰੈਂਡਾਂ ਦੀ ਗੱਲ ਕਰਾਂਗੇ ਜਿਹੜੇ ਹੁਣ ਚੱਲੇ ਨੇ, ਹਲੇ ਇਸ ਸਾਲ ਦੇ ਵਿੱਚ 2025 ਦੇ ਵਿੱਚ ਚੱਲੇ ਨੇ ਤੇ ਅੱਗੇ ਵੀ ਚੱਲਣਗੇ, ਕਮ ਸੇ ਕਮ 2 ਸਾਲ ਤਾਂ ਚੱਲਣਗੇ ਹੀ ਚੱਲਣਗੇ ਹਨਾ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਫਰਸ਼ੀ ਸਲਵਾਰ ਦੀ ਹਨਾ। ਫਰਸ਼ੀ ਸਲਵਾਰ ਤਾਂ ਸਾਰਿਆਂ ਨੂੰ ਪਤਾ ਹੀ ਹੈਗਾ ਲਗਭਗ ਵੀ ਫਰਸ਼ੀ ਸਲਵਾਰ ਆ ਜਿਹੜੀ ਉਹ ਟ੍ਰੈਂਡ ਦੇ ਵਿੱਚ ਚੱਲ ਰਹੀ ਹੈਗੀ। ਪਰ ਕਈ ਭੈਣਾਂ ਨੇ ਜਿਨ੍ਹਾਂ ਨੂੰ ਪਾਉਣੀ ਪਸੰਦ ਨਹੀਂ ਹੈਗੀ, ਜਿਵੇਂ ਕਿ ਮੈਨੂੰ ਫਰਸ਼ੀ ਸਲਵਾਰ ਪਾਉਣੀ ਜਮਾਂ ਪਸੰਦ ਨਹੀਂ ਹੈਗੀ। ਪਰ ਹਾਂ, ਥੋੜਾ ਜਿਹਾ ਆਪਾਂ ਟ੍ਰੈਂਡ ਨੂੰ ਫੋਲੋ ਕਰਦੇ ਹੋਏ ਹਨਾ ਖੁੱਲੀ ਮੂਹਰੀ ਪਾਉਣ ਲੱਗ ਗਏ ਤੇ ਨਾਲ ਥੋੜੀ ਜਿਹੀ ਸਲਵਾਰ ਹੈ ਜਿਹੜੀ ਉਹਨੂੰ ਹੈਵੀ ਰੱਖਣ ਲੱਗ ਗਏ, ਥੋੜੀ ਜਿਹੀ ਹਲਕੀ ਜਿਹੀ। ਪਰ ਮੈਂ ਪਾਉਂਦੀ ਪਟਿਆਲਾ ਸ਼ਾਹੀ ਵੀ ਆ, ਉਸੇ ਨੂੰ ਥੋੜੀ ਜਿਹੀ ਲੁੱਕ ਹੈ ਜਿਹੜੀ ਟ੍ਰੈਂਡ ਦੇ ਹਿਸਾਬ ਨਾਲ ਉਹਦੀ ਲੁੱਕ ਚੇਂਜ ਕਰਦੀ ਰਹਿੰਦੀ ਹੈਗੀ। ਹੁਣ ਮੈਂ ਮੂਹਰੀ ਪਾਉਣ ਲੱਗ ਗਈ 8 ਇੰਚ ਦੀ। 8 ਇੰਚ ਦੀ ਮੂਹਰੀ ਪਾ ਕੇ ਆਪਾਂ ਸਲਵਾਰ ਥੋੜੀ ਜਿਹੀ ਨੀਵੀਂ ਰੱਖਣ ਲੱਗ ਗਏ ਹਨਾ, ਜਿਵੇਂ ਕਿ ਆਪਣੇ ਜੇ ਤਾਂ ਆਪਣੇ ਜੁੱਤੀ ਪਾਈ ਹੈ ਉਹਨੂੰ ਪੈਰ ਨੂੰ ਥੋੜਾ ਜਿਹਾ ਕਵਰ ਕਰੇ ਨੀਵੀਂ ਹਨਾ। ਜਿਵੇਂ ਪਹਿਲਾਂ ਅੱਡੀਆਂ ਦਿਸਦੀਆਂ ਹੁੰਦੀਆਂ ਸੀ, ਹੁਣ ਥੋੜੀ ਜਿਹੀ ਫਰਸ਼ੀ ਸਲਵਾਰ ਨੂੰ ਆਪਾਂ ਦੇਖਦੇ ਹੋਏ ਥੋੜੀ ਜਿਹੀ ਆਪਣੀ ਪਟਿਆਲਾ ਸ਼ਾਹੀ ਨੂੰ ਨੀਵੀਂ ਰੱਖ ਲਾਂਗੇ ਤੇ ਉਹਦੀ ਮੂਹਰੀ ਵੱਡੀ ਕਰ ਲਾਂਗੇ ਹਨਾ, ਤਾਂ ਉਹ ਥੋੜੀ ਜਿਹੀ ਫਰਸ਼ੀ ਸਲਵਾਰ ਵਾਲੀ ਲੁੱਕ ਕ੍ਰੀਏਟ ਹੋ ਜੂਗੀ ਉਹਦੀ। ਠੀਕ ਹੈ ਜੀ। ਸੋ ਫਰਸ਼ੀ ਸਲਵਾਰ ਹੈ ਜਿਹੜੀ ਉਹ ਟ੍ਰੈਂਡ ਦੇ ਵਿੱਚ ਹੈ। ਮੈਂ ਉਹਨੂੰ ਕਿਸ ਤਰ੍ਹਾਂ ਫੋਲੋ ਕਰਦੀ ਹਾਂ ਮੈਂ ਉਹ ਵੀ ਦੱਸਤਾ। ਫਰਸ਼ੀ ਸਲਵਾਰ ਨੂੰ ਮੈਂ ਕਿਸ ਤਰ੍ਹਾਂ ਸਟਾਈਲ ਕਰਕੇ ਪਾਉਣੀ ਹੈ, ਪਟਿਆਲਾ ਸ਼ਾਹੀ ਨੂੰ ਹੀ ਫਰਸ਼ੀ ਦੀ ਤਰ੍ਹਾਂ ਮੈਂ ਬਣਾ ਲੈਂਦੀ ਹਾਂ। ਜੇ ਵੀਡੀਓ ਚਾਹੀਦੀ ਹੋਈ ਤਾਂ ਜਰੂਰ ਦੱਸਿਓ ਕਮੈਂਟ ਦੇ ਵਿੱਚ, ਤਾਂ ਆਪਾਂ ਉਹਦੀ ਕਟਿੰਗ ਤੇ ਸਟਿਚਿੰਗ ਦੋਨੇ ਚੀਜ਼ਾਂ ਸ਼ੇਅਰ ਕਰ ਦਾਂਗੇ। ਲੈ ਗਏ ਪਾਣੀ। ਤੇ ਹੁਣ ਆਪਾਂ ਨੈਕਸਟ ਦੀ ਗੱਲ ਕਰਦੇ ਹਾਂ ਬਾਈ। ਨੈਕਸਟ 'ਚ ਆ ਜਾਂਦਾ ਹੈਗਾ ਆਫ ਵਾਈਟ, ਵਾਈਟ ਤੇ ਕਰੀਮ ਕਲਰ ਸਲਵਾਰਾਂ। ਇਹਨਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ। ਕਿਸੇ ਵੀ ਪ੍ਰਿੰਟ ਸੂਟ ਨਾਲ ਜਿਨ੍ਹਾਂ ਦੇ ਵਿੱਚ ਕਰੀਮ ਕਲਰ ਹੈ ਵੀ ਨਹੀਂ, ਆਫ ਵਾਈਟ ਕਲਰ ਹੈ ਵੀ ਨਹੀਂ, ਉਹਨਾਂ ਨਾਲ ਵੀ ਜੇ ਤੁਸੀਂ ਕਰੀਮ ਕਲਰ, ਆਫ ਵਾਈਟ colour ਦੀ ਸਲਵਾਰ ਪਾਉਂਗੇ ਨਾ ਤਾਂ ਚੱਲੂਗੀ, ਤੁਸੀਂ ਬੇਫਿਕਰ ਹੋ ਕੇ ਪਾ ਸਕਦੇ ਹੋਗੇ, ਬਹੁਤ ਸੋਹਣੀ ਲੱਗੂਗੀ। ਨਾਲੇ ਟ੍ਰੈਂਡ ਦੇ ਹਿਸਾਬ ਨਾਲ ਹਰ ਇੱਕ ਚੀਜ਼, ਜਿਵੇਂ ਆਪਾਂ ਕਹਿੰਦੇ ਆ ਹਨਾ ਵੀ ਰਿਵਾਜ ਦੇ ਹਿਸਾਬ ਨਾਲ ਤਾਂ ਚੀਜ਼ ਸੋਹਣੀ ਲੱਗਦੀ ਹੈ, ਉਵੇਂ ਰਿਵਾਜ ਦੇ ਹਿਸਾਬ ਨਾਲ ਜਿਹੜੀ ਕਰੀਮ ਕਲਰ ਸਲਵਾਰ ਹੈ ਤੁਸੀਂ ਉਹ ਕਿਸੇ ਵੀ ਪ੍ਰਿੰਟ ਕੁੜਤੀ ਨਾਲ ਪਾ ਲਓਗੇ ਸੋਹਣੀ ਲੱਗੂਗੀ, ਕਿਉਂਕਿ ਹੁਣ ਉਹਦਾ ਰਿਵਾਜ ਹੈਗਾ।
ਹਨਾ। ਤੇ ਜਿਹਦੇ ਵਿੱਚ ਥੋੜਾ ਬਹੁਤਾ ਹੈਗਾ ਗਾ ਵੀ ਕਰੀਮ ਕਲਰ, ਤਾਂ ਉਹਦੇ ਨਾਲ ਤਾਂ ਚੱਲੂਗੀ ਹੀ ਚੱਲੂਗੀ। ਸੋ ਇੱਥੇ ਮੈਂ ਤੁਹਾਨੂੰ ਇਹ ਆਈਡੀਆ ਦੇਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਜੇ ਤੁਸੀਂ ਕਰੀਮ ਕਲਰ ਸਲਵਾਰ ਬਣਾ ਕੇ ਰੱਖਦੇ ਹੋ ਤਾਂ ਉਹ ਤੁਸੀਂ ਉਹਨੂੰ 2-3 ਸੂਟਾਂ ਨਾਲ ਸਟਾਈਲ ਕਰ ਸਕਦੇ ਹੋਗੇ ਇੱਕ ਸਲਵਾਰ ਨੂੰ, ਹਨਾ। ਸੋ ਇੱਕ ਸਲਵਾਰ ਤੋਂ ਤੁਹਾਡੇ 2-3 ਸੂਟ ਆ ਜਿਹੜੇ ਉਹ ਕੰਪਲੀਟ ਹੋ ਜਾਣਗੇ, ਠੀਕ ਹੈ ਜੀ। ਮੈਂ ਵੀ ਜਿਹੜੀ ਆਫ ਵਾਈਟ, ਵਾਈਟ ਤਾਂ ਮੇਰੇ ਕੋਲ ਹੈਗੀ ਆ ਆਫ ਵਾਈਟ, ਤੇ ਆਫ ਵਾਈਟ ਨਹੀਂ ਮੈਂ ਬਣਾਉਂਦੀ, ਕਰੀਮ ਸਲਵਾਰ ਮੈਂ ਜ਼ਰੂਰ ਬਣਾਉਂਗੀ। ਕਰੀਮ ਸਲਵਾਰ ਲੈਂਦੇ ਹੋਏ ਤੁਸੀਂ ਇਹ ਵੀ ਧਿਆਨ ਰੱਖਣਾ, ਉਹਨੂੰ ਸਿੰਪਲ ਨਹੀਂ ਤੁਸੀਂ ਸਟਿਚ ਕਰਨਾ ਹੈਗਾ। ਜਾਂ ਤਾਂ ਤੁਸੀਂ ਚਿਕਨ ਦੀ ਲੈਣੀ ਹੈ ਸਲਵਾਰ, ਕਰੀਮ ਕਲਰ ਚਿਕਨ ਦੀ ਲਓਗੇ ਤਾਂ ਉਹਦੇ ਉੱਤੇ ਲੈਸਸ ਵਗੈਰਾ ਡਿਜ਼ਾਈਨ ਕਰਨ ਦੀ ਕੋਈ ਲੋੜ ਨਹੀਂ ਪੈਣੀ ਤੁਹਾਨੂੰ। ਜੇ ਤੁਸੀਂ ਲਓਗੇ ਪਲੇਨ ਤਾਂ ਪਲੇਨ 'ਚ ਵਧੀਆ ਕੱਪੜਾ ਲੈਣਾ, ਜੇ ਕੱਪੜਾ ਪਤਲਾ ਥੋੜ੍ਹਾ ਜਿਹਾ ਤਾਂ ਉਹਦੇ ਵਿੱਚ ਲਾਈਨਿੰਗ ਜ਼ਰੂਰ ਲਾਉਣੀ, ਥੋੜ੍ਹੀ ਜਿਹੀ ਵੋਲੀਅਮ ਐਡ ਕਰਨ ਵਾਸਤੇ, ਹੈ ਨਾ, ਤਾਂ ਜੋ ਵੀ ਉਹ ਹਲਕੀ ਜਿਹੀ ਨਾ ਲੱਗੇ। ਤਾਂ ਜੇ ਤੁਸੀਂ ਪਲੇਨ ਲੈਂਦੇ ਹੋ, ਚਿਕਨ ਦੀ ਨਹੀਂ ਲੈਂਦੇ, ਤਾਂ ਤੁਸੀਂ ਉਹਨੂੰ ਲੈਸਾਂ ਨਾਲ ਜਿਹੜਾ ਸਟਾਈਲ ਕਰ ਸਕਦੇ ਹੋ। ਮੈਂ ਤੁਹਾਡੇ ਇੱਥੇ ਪਿੱਕਾਂ ਵੀ ਐਡ ਕਰੂੰਗੀ, ਤੁਹਾਨੂੰ ਆਈਡੀਆ ਹੋ ਜਾਊਗਾ ਕਿਵੇਂ ਲੈਸਾਂ ਲਾ ਕੇ ਆਪਾਂ ਰੈਡੀ ਕਰਨਾ। ਬਾਕੀ ਪਤਾ ਹੀ ਹੈ ਸਾਰਿਆਂ ਨੂੰ ਹੁਣ ਕਿੰਨਾ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ ਨਾ ਲੈਸਾਂ ਲਾ ਕੇ ਸਲਵਾਰਾਂ ਨੂੰ, ਕਮੀਜ਼ਾਂ ਨੂੰ ਰੈਡੀ ਕਰਨ ਦਾ, ਹਨਾ, ਸੂਟਾਂ ਨੂੰ। ਤੇ ਹੁਣ ਆਪਾਂ ਤੀਜੇ ਜਿਹੜੇ ਰਿਵਾਜ਼ ਦੀ ਗੱਲ ਕਰ ਰਹੇ ਹਾਂ, ਜਿਹੜਾ ਹੁਣ ਚੱਲਿਆ ਹੈਗਾ, ਹੁਣੀ ਹੁਣੀ ਚੱਲਿਆ ਹੈਗਾ ਤੇ ਅੱਗੇ ਚੱਲਣ ਵਾਲਾ 2 ਸਾਲ, ਉਹ ਹੈਗਾ ਬਈ ਟਾਈ ਡਾਈ। ਇੱਥੇ ਕਈ ਭੈਣਾਂ ਕਹਿਣਗੀਆਂ ਵੀ ਟਾਈ ਡਾਈ ਦਾ ਤਾਂ ਬਹੁਤ ਟਾਈਮ ਦਾ ਰਿਵਾਜ਼ ਹੈ, ਕਿਉਂਕਿ ਦੁਪੱਟੇ ਆਪਾਂ ਟਾਈ ਡਾਈ ਕਰਾਉਣੇ ਆ ਕਿੱਦੇ ਨੇ। ਦੁਪੱਟਿਆਂ ਦੀ ਗੱਲ ਨਹੀਂ ਕਰ ਰਹੀ ਬਈ, ਸੂਟਾਂ ਦੀ ਗੱਲ ਕਰ ਰਹੀ ਹਾਂ। ਟਾਈ ਡਾਈ ਦੇ ਸੂਟ ਵੀ ਹੁਣ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਨੇ, ਜਿਵੇਂ ਜੋਰਜੱਟ ਹੋ ਗਿਆ, ਕਾਟਨ ਦੇ ਵੀ ਹੁਣ ਟਾਈ ਡਾਈ ਦੇ ਸੂਟ ਜਿਹੜੇ ਮੈਂ ਬਹੁਤ ਵੀਡੀਓਜ਼ ਦੇਖੀਆਂ ਨੇ, ਰੀਲਾਂ ਦੇਖੀਆਂ ਨੇ ਵੀ ਕਮੀਜ਼ ਵੀ ਟਾਈ ਡਾਈ ਦੀ ਹੁੰਦੀ ਹੈ ਤੇ ਦੁਪੱਟਾ ਵੀ ਟਾਈ ਡਾਈ ਦਾ ਹੁੰਦਾ, ਪਰ ਜਿਹੜੀ ਬਾਟਮ ਹੁੰਦੀ ਹੈ ਉਹ ਪਲੇਨ ਹੁੰਦੀ ਹੈ, ਠੀਕ ਹੈ ਜੀ। ਸੋ ਤੁਸੀਂ ਟਾਈ ਡਾਈ ਦਾ ਸੂਟ ਬਣਾਓ। ਇੱਥੇ ਮੈਂ ਪਿਕ ਐਡ ਕਰੂੰਗੀ, ਤੁਹਾਨੂੰ ਆਈਡੀਆ ਹੋ ਜਾਊਗਾ ਕਿੱਦਾਂ ਕਿੱਦਾਂ ਦਾ ਆਪਾਂ ਬਣਾ ਸਕਦੇ ਹਾਂ, ਠੀਕ ਹੈ। ਗਰਮੀ ਦੇ ਸੂਟ ਨੂੰ, ਕਾਟਨ ਦੇ ਸੂਟ ਨੂੰ ਤੁਸੀਂ। ਤੇ ਇੱਕ ਬਈ ਟ੍ਰੈਂਡ ਹੁਣ ਚੱਲ ਰਿਹਾ ਹੈਗਾ ਲੂਜ਼ ਫਿਟਡ ਕੁੜਤੀਆਂ ਦਾ, ਜਿਨ੍ਹਾਂ ਦੀ ਕੋਈ ਫਿਟਿੰਗ ਨਹੀਂ ਹੁੰਦੀ ਹੈਗੀ ਤੇ ਪਲੋਈਆਂ ਵੀ ਨਹੀਂ ਪਾਈਆਂ ਜਾਂਦੀਆਂ ਉਹਨਾਂ 'ਚ। ਉਹਨਾਂ ਕੁੜਤੀਆਂ ਦੇ ਵਿੱਚ ਬਈ ਪਲੋਈਆਂ ਵੀ ਨਹੀਂ ਹੁੰਦੀਆਂ। ਸੋ ਤੁਸੀਂ ਜੇ ਤੁਹਾਡਾ ਸਰੀਰ ਵੀ ਫਿੱਟ ਹੈਗਾ, ਹਨਾ, ਤੁਸੀਂ ਫੈਟੀ ਨਹੀਂ ਹੈਗੇਗੇ, ਤਾਂ ਤੁਸੀਂ ਉਹ ਕੁੜਤੀ ਨੂੰ ਬਣਾ ਸਕਦੇ ਹੋ, ਸੋਹਣੀ ਲੱਗੂਗੀ ਪਾਈ ਹੋਈ। ਜਿਵੇਂ ਹੁਣ ਮੇਰੀ ਕੁੜਤੀ ਹੈ, ਇਹ ਥੋੜੀ ਜਿਹੀ ਰੱਖੀ ਹੋਈ ਹੈ ਮੈਂ ਖੁੱਲੀ, ਜ਼ਿਆਦਾ ਨਹੀਂ ਹੈਗੀ, ਜ਼ਿਆਦਾ ਮੇਰੇ ਨੂੰ ਨਹੀਂ ਸੋਹਣੀ ਲੱਗਦੀ ਹੈਗੀ। ਉਹ ਤਾਂ ਜਮਾਂ ਹੀ ਖੁੱਲੀਆਂ ਹੁੰਦੀਆਂ ਨੇ ਬਈ, ਐਵੇਂ ਜੇ ਇੱਥੋਂ ਥੋੜੀ ਜਿਹੀ ਫਿਟਿੰਗ ਹੁੰਦੀ ਆ ਆਹ ਚੀਜ਼ ਦੀ ਬਸ ਛਾਤੀ ਦੀ, ਤੇ ਨੀਚੋਂ ਸਿੱਧੀ ਹੁੰਦੀ ਹੈ ਕਮੀਜ਼ ਜਮਾਂ, ਤੇ ਪਲੋਈ ਵੀ ਨਹੀਂ ਹੁੰਦੀ ਉਹਨਾਂ ਦੇ ਵਿੱਚ, ਠੀਕ ਹੈ ਜੀ। ਤੇ ਇਹ ਕੁੜਤੀ ਮੈਂ ਵੀ ਬੰਦ ਚਾਕਾਂ ਵਾਲੀ ਬਣਾਈ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋ ਚਾਕ ਇਹਦੇ ਬੰਦ ਨੇਗੇ, ਉੱਚੀ ਕਮੀਜ਼ ਹੈਗੀ, ਸ਼ਾਰਟ ਕੁੜਤੀ ਹੈ ਤੇ ਥੋੜੀ ਜਿਹੀ ਲੂਜ਼ ਫਿਟਡ ਹੈਗੀ, ਜ਼ਿਆਦਾ ਨਹੀਂ ਖੁੱਲੀ ਹੈਗੀ, ਥੋੜੀ ਜਿਹੀ ਖੁੱਲੀ ਹੈ, ਠੀਕ ਹੈ। ਸੋ ਜਿਹੜੀਆਂ ਭੈਣਾਂ ਨੂੰ ਪਸੰਦ ਹੈ ਇਹ ਚੀਜ਼ ਹਨਾ, ਤਾਂ ਤੁਸੀਂ ਸ਼ਾਰਟ ਕੁੜਤੀ ਬਣਾ ਸਕਦੇ ਹੋ। ਸ਼ਾਰਟ ਕੁੜਤੀ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈਗਾ, ਸ਼ਾਰਟ ਕੁੜਤੀ ਤੇ ਖੁੱਲੀ ਕੁੜਤੀ, ਠੀਕ ਹੈ ਜੀ। ਇਹਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਹੈ ਜਿਹੜਾ ਉਹ ਇਸ ਟਾਈਮ ਤੇ ਚੱਲ ਰਿਹਾ ਹੈਗਾ, ਠੀਕ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਪ੍ਰਿੰਟਸ ਦੀ। ਸੂਟ ਜਿਵੇਂ ਕਾਟਨ ਦੇ ਸੂਟਾਂ ਦੇ ਪ੍ਰਿੰਟ ਨੇ, ਕਾਟਨ ਦੇ ਸੂਟਾਂ ਦੇ ਪ੍ਰਿੰਟਾਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਵੱਡੇ ਪ੍ਰਿੰਟ ਨੇ ਜਿਹੜੇ ਉਹ ਹੁਣ ਜ਼ਿਆਦਾ ਰਿਵਾਜ ਹੈ ਉਹਨਾਂ ਦਾ, ਵੱਡੇ ਪ੍ਰਿੰਟਾਂ ਦਾ, ਠੀਕ ਹੈ। ਪ੍ਰਿੰਟਾਂ ਦੇ ਵਿੱਚ ਫਲਾਵਰ ਨਹੀਂ ਆਉਂਦੇ ਹੈਗੇਗੇ, ਵੀ ਲਾ ਲਓ ਕੁਛ ਹੋਰ ਪ੍ਰਿੰਟ ਹੁੰਦਾ ਉਹਨਾਂ ਦਾ, ਕਾਲਾ ਮਾਲੇ ਜਿਹੇ ਵਾਲੇ ਪ੍ਰਿੰਟ ਨੇ ਜਿਹੜੇ ਉਹ ਜ਼ਿਆਦਾ ਚੱਲ ਰਹੇ ਨੇਗੇ, ਕਿਸੇ 'ਚ ਫਲਾਵਰ ਹੁੰਦੇ ਨੇਗੇ। ਤੇ ਜ਼ਿਆਦਾ ਜਿਹੜਾ ਤੁਸੀਂ ਪਾਉਂਗੇ ਸੂਟ ਜਿਵੇਂ ਤਿਕੋਣ ਜੇ ਬਣੇ ਹੁੰਦੇ ਨੇ ਜਾਂ ਵਿੱਚ ਹੀ ਕਾਲੇ ਮਾਲੇ ਜਿਹੇ ਦੇ ਪ੍ਰਿੰਟ ਹੁੰਦੇ ਨੇ ਨਾ, ਮੈਂ ਹੁਣ ਉਹਨਾਂ ਨੂੰ ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਹਾਂ ਉਹਨਾਂ ਨੂੰ ਵੀਡੀਓ ਦੇ ਵਿੱਚ ਵੀ ਕਿਹੜੇ ਪ੍ਰਿੰਟ ਹੁੰਦੇ ਨੇ ਉਹ ਜ਼ਿਆਦਾ ਚੱਲ ਰਹੇ ਨੇ, ਵੱਡੇ ਵੱਡੇ ਪ੍ਰਿੰਟ ਤੇ ਗੂੜੇ ਗੂੜੇ ਰੰਗਾਂ ਦੇ ਹੁੰਦੇ ਨੇ ਉਹ, ਡਾਰਕ ਕਲਰ ਹੁੰਦੇ ਨੇ ਉਹਨਾਂ ਦੇ ਵਿੱਚ। ਇਹ ਵਾਲੇ ਜਿਹੜੇ ਪ੍ਰਿੰਟ ਨੇ ਉਹ ਜ਼ਿਆਦਾ ਜਿਹੜੇ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ ਇਸ ਟਾਈਮ। ਤੇ ਮੈਚਿੰਗ ਸੂਟ ਜਾਂ ਫਿਰ ਆਲ ਓਵਰ, ਇਹਨਾਂ ਦੇ ਵਿੱਚੋਂ ਮੈਚਿੰਗ ਸੂਟ ਆ ਜਿਹੜਾ ਉਹ ਜ਼ਿਆਦਾ ਚੱਲ ਰਿਹਾ, ਆਲ ਓਵਰ ਘੱਟ ਪਾਉਂਦੀਆਂ ਨੇ ਹੁਣ, ਤੇ ਮੈਚਿੰਗ ਸੂਟ ਹੈ ਜਿਹੜਾ ਉਹ ਜ਼ਿਆਦਾ ਟ੍ਰੈਂਡ ਦੇ ਵਿੱਚ ਹੈਗਾ, ਪਲੇਨ ਸਲਵਾਰ ਤੇ ਪ੍ਰਿੰਟ ਕਮੀਜ਼, ਠੀਕ ਹੈ ਜੀ। ਸੋ ਇੱਕ ਇੱਥੇ ਮੈਂ ਤੁਹਾਨੂੰ ਹੋਰ ਦੱਸ ਰਹੀ ਹਾਂ ਕਿ ਪੈਨਲ ਵਰਕ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲਿਆ, ਪਹਿਲਾਂ ਤੋਂ ਹੀ ਚੱਲ ਰਿਹਾ ਤੇ ਹੁਣ ਵੀ ਚੱਲ ਰਿਹਾ ਤੇ ਮੈਨੂੰ ਲੱਗਦਾ ਅੱਗੇ ਵੀ ਚੱਲਣ ਵਾਲਾ ਹੈਗਾ। ਜਿਵੇਂ ਪੈਨਲ ਵਰਕ, ਮੈਂ ਲੈਸ ਲਾਈ ਹੋਈ ਹੈ ਇਸ ਟਾਈਪ ਦੀ ਹਨਾ, ਤੇ ਹੁਣ ਟ੍ਰੈਂਡ ਚੱਲ ਰਿਹਾ ਆਹ ਚੀਜ਼ ਤੇ ਵਰਕ ਕਰਿਆ ਹੁੰਦਾ ਹੈਗਾ ਤੇ ਪੈਨਲ ਵਰਕ ਹੁੰਦਾ ਹੈਗਾ। ਇਹ ਵਰਕ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ, ਬਹੁਤ ਸੋਹਣਾ ਲੱਗਦਾ ਇਹ। ਕਾਟਨ ਦੇ ਸੂਟਾਂ 'ਚ ਵੀ ਹੁਣ ਬਹੁਤ ਕਰ ਰਹੀਆਂ ਨੇਗੀਆਂ। ਤੇ ਜਿਵੇਂ ਹੁਣ ਸਰਦੀ ਟੱਪ ਕੇ ਗਈ ਹੈ ਤਾਂ ਪਾਰਟੀ ਵੇਅਰ ਸੂਟਾਂ ਤੇ ਵੀ ਬਹੁਤ ਸੂਟਾਂ ਤੇ ਸੀਗਾ ਜਿਹੜਾ ਇਹ ਵਰਕ ਕੀਤਾ ਹੋਇਆ ਸੀਗਾ ਤੇ ਮਤਲਬ ਕਿ ਇਹਦਾ ਰਿਵਾਜ ਸੀਗਾ ਹਨਾ। ਤੇ ਆਹ ਵਾਲੇ ਜਿਹੜਾ ਐਵੇਂ ਵਰਕ ਕਰਦੇ ਨੇ ਹੁਣ ਹਨਾ, ਆ ਇੱਥੋਂ ਆਹ ਸ਼ੇਪ ਜੀ ਬਣਾਉਂਦੇ ਹੁੰਦੇ ਨੇ, ਪਾਨ ਪੱਤੇ ਜਿਹੀ ਦੀ ਸ਼ੇਪ ਵਰਕ ਕਰਕੇ, machine work, hand work, machine work ਲਾ ਲਓ ਹਨਾ। ਹੈਂਡ ਵਰਕ ਦਾ ਪਾਰਟੀ ਵੇਅਰ ਸੂਟਾਂ ਤੇ ਸੀਗਾ ਤੇ ਪਤਾ ਨਹੀਂ ਕਿਉਂ ਮੇਰਾ ਇੰਨਾ ਸਾਹ ਚੜਦਾ ਬੋਲਦੀ ਦਾ। ਤੇ ਮਸ਼ੀਨ ਵਰਕ ਦਾ ਆਹ ਵਾਲਾ ਮੈਂ ਤੁਹਾਨੂੰ ਇੱਥੇ ਪਿਕ ਲਾ ਦੂੰਗੀ ਵੀ ਇਸ ਤਰ੍ਹਾਂ ਦਾ ਜਿਹੜਾ ਵਰਕ ਹੈ ਉਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ ਬਹੁਤ ਜ਼ਿਆਦਾ, ਠੀਕ ਹੈ। ਸੋ ਹੁਣ ਆਪਾਂ ਐਂਡ ਤੇ ਗੱਲ ਕਰਦੇ ਹਾਂ ਜਿਹੜਾ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ ਪਰ ਮਹਿੰਗਾ ਪੈਂਦਾ, ਮੈਂ ਨਹੀਂ ਕਰਵਾਇਆ ਹੈਗਾ ਉਹ ਕਿਸੇ ਵੀ ਸੂਟ ਤੇ ਤੇ ਨਹੀਂ ਮੈਂ ਕਰਵਾਵਾਂ, ਉਹ ਹੈਗਾ ਨੀਡਲ ਵਰਕ। ਪਲੇਨ ਸੂਟ ਮੈਂ ਲਿਆ ਰੱਖਿਆ ਹੈਗਾ, ਮੈਂ ਰੇਟ ਰੂਟ ਪੁੱਛ ਕੇ ਹਟ ਗਈ। ਨੀਡਲ ਵਰਕ ਦਾ ਬਈ ਜਿਹੜਾ ਪ੍ਰਾਈਸ ਆ ਉਹ ਬਹੁਤ ਜ਼ਿਆਦਾ ਹੈਗਾ, 1500-1600 ਤੋਂ ਘੱਟ ਤਾਂ ਗੱਲ ਹੀ ਨਹੀਂ ਕਰਦੀਆਂ ਬੁਟੀਕਸ। ਤੇ ਮੈਂ ਕਰਾਉਂਗੀ ਇਹ ਤੇ ਮਸ਼ੀਨ ਵਰਕ ਹੀ ਕਰਾਉਂਗੀ।
ਨੀਡਲ ਵਰਕ ਦਾ ਜਿਹੜਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਸੋ ਤੁਸੀਂ ਜੇ ਇੰਟਰਸਟਿਡ ਹੋ ਤਾਂ ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਸੋ ਇਹ ਸੀਗੇ ਕੁਛ ਕੁ ਜਿਹੜੇ ਰਿਵਾਜ ਸੀਗੇ ਉਹ Punjabi ਕਲਚਰ ਨੂੰ ਲੈ ਕੇ, Punjabi ਸੂਟਾਂ ਨੂੰ ਲੈ ਕੇ, ਹਨਾ, ਜਿਹੜੇ ਰਿਵਾਜ ਸੀਗੇ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ, ਬਹੁਤ ਵਾਇਰਲ ਚੱਲ ਰਹੇ ਨੇ ਇਹ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀਗੀ। ਸੋ ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਪਲੀਜ਼ ਇੱਕ ਕਮੈਂਟ ਜ਼ਰੂਰ ਛੱਡ ਦਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ ਮੇਰੀ, ਹਨਾ, ਤਾਂ ਥੋੜਾ ਜਿਹਾ ਮੋਟੀਵੇਸ਼ਨ ਮਿਲ ਜਾਂਦਾ ਹੈਗਾ। ਤੇ ਹੁਣ ਮਿਲਾਂਗੇ ਨੈਕਸਟ ਵੀਡੀਓ 'ਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।